ਡੇਰਾਬੱਸੀ ਦੇ ਘੱਗਰ ਪੁਲ ਨੇੜੇ ਅੱਜ ਸਵੇਰੇ ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਹੋਈ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੋ ਸ਼ੱਕੀ ਨੌਜਵਾਨ ਇੱਕ ਵਾਹਨ ਰਾਹੀਂ ਇਲਾਕੇ 'ਚ ਦਾਖਲ ਹੋਏ ਨੇ, ਤਾਂ ਜਦੋਂ ਪੁਲਿਸ ਨੇ ਉਸ ਵਾਹਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਵਾਂ ਗੈਂਗਸਟਰਾਂ ਵੱਲੋਂ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਗੋਲੀਬਾਰੀ ਕੀਤੀ, ਜਿਸ ਦੌਰਾਨ ਦੋਵੇਂ ਗੈਂਗਸਟਰਾਂ ਨੂੰ ਗੋਲੀ ਲੱਗੀ ਤੇ ਉਹ ਜ਼ਖਮੀ ਹੋ ਗਏ। ਦੋਵਾਂ ਨੂੰ ਤੁਰੰਤ ਡੇਰਾਬੱਸੀ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਪਹੁੰਚਾਇਆ ਗਿਆ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਹ ਦੋਵੇਂ ਕਾਫੀ ਲੰਮੇ ਸਮੇਂ ਤੋਂ ਫਰਾਰ ਸਨ ਤੇ ਇਹਨਾਂ ਉੱਤੇ ਪਹਿਲਾਂ ਤੋਂ ਹੀ ਦੋ ਤੋਂ ਵੱਧ ਗੰਭੀਰ ਅਪਰਾਧਿਕ ਮਾਮਲੇ ਵੀ ਦਰਜ ਨੇ। ਮੁੱਠਭੇੜ ਵਾਲੀ ਥਾਂ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕਰ ਦਿੱਤਾ ਗਿਆ ਤੇ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ। ਫਿਲਹਾਲ ਦੋਵੇਂ ਜ਼ਖਮੀਆਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਵੀ ਜਤਾਈ ਹੈ।
ਇੱਕ ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਆ, ਲੋਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਨਾਲ ਅਲਾਈਨਡ ਹੈਗੇ ਆ, ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਆ। ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ, ਡੀਐਸਪੀ ਡੇਰਾਬੱਸੀ ਵਿਕਰਮ ਬਰਾੜ ਸਾਹਿਬ, ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੌੜ, ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ। ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ, ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ, ਘੱਗਰ ਦੇ ਪੁਲ ਤੋਂ ਨੀਚੇ ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ। ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ, ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ ਚਾਰ ਤੋਂ ਪੰਜ ਰਾਊਂਡ ਫਾਇਰ ਕੀਤੇ, ਜਿਹਦੇ ਵਿੱਚ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਜ਼ਖਮੀ ਹੋਏ ਆ। ਇੱਕ ਅਮਨ ਹੈ ਮੁੰਡਾ, ਇੱਕ ਸ਼ਰਨਜੀਤ ਅਲੀਆਸ ਸੰਨੀ ਹੈਗਾ ਜੀ। ਇਹ ਦੋਨੋਂ ਬੰਦੇ ਜਿਹੜੇ ਹੈਗੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਗੋਲਡੀ ਢਿੱਲੋਂ ਗੈ- ਅਹ ਦੇ ਨਾਲ ਅਲਾਈਨਡ ਹੈਗੇ, ਜਿਹੜਾ ਕਿ ਲੋਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈਗਾ ਜੀ।
ਤੇ ਸਰ, ਇਹ ਵਾਂਟਡ ਹੈ, ਇਹਨਾਂ ਦੇ ਕ੍ਰਿਮੀਨਲ
ਅਮਨ ਕਿੱਥੋਂ ਸਰ? ਅਮਨ ਕਿੱਥੋਂ ਹੈ?
ਜੀ ਇਹ ਇਹ
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਅਮਨ ਕਿੱਥੋਂ ਹੈ ਜੀ?
ਇਹ ਇਹ ਦੋਨੋਂ ਜਿਹੜੇ ਹੈਗੇ ਆ ਮੋਹਾਲੀ ਦੇ ਰੈਜ਼ੀਡੈਂਟ ਹੈ ਬੇਸਿਕਲੀ ਤੇ ਇਹਨਾਂ
ਓਕੇ
ਖਾਸ ਮੋਹਾਲੀ ਦੇ ਸਰ?
ਦੇ ਜੀ ਮੋਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋਟੇ ਮਾਜਰਾ, ਉੱਥੋਂ ਦੇ ਹੈਗੇ ਤੇ ਦੂਜਾ ਮੋਹਾਲੀ ਦਾ ਹੈਗਾ। ਇਹਨਾਂ ਦੇ ਵਿੱਚ ਜੀ ਮੈਂ ਦੱਸਦਾ ਜੀ ਇੱਕ ਮਿੰਟ, ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ, ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ ਜੀ ਇਹਨਾਂ ਦੇ ਆਪਣੇ ਸੁਹਾਣੇ ਥਾਣੇ ਤੇ ਇੱਕ ਹੋਰ ਕਿਤੇ, ਇੱਕ ਫੇਸ ਇੱਕ ਫੇਸ ਵਨ।
ਕਿਹੜੇ ਥਾਣੇ ਸਰ?
ਦੋਨਾਂ ਦੇ ਖਿਲਾਫ ਸਰ?
ਨਹੀਂ, ਇੱਕ ਦੇ ਖਿਲਾਫ ਹੈਗੇ ਜੀ, ਇੱਕ ਦੇ ਹਲੇ।
ਦੇ ਅਮਨ ਦੇ
ਤੇ ਸਰ, ਇਹਨਾਂ ਦੇ ਕੋਲੋਂ ਰਿਕਵਰੀ ਕੀ ਹੋਈ ਹੈ?
ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਜੀ ਦੋਨਾਂ ਕੋਲ।
ਤੇ ਹੁਣ ਕਿਸ ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ
ਕੋਈ ਲਾਈਵ ਕੈਟਰਿਜ
ਜੀ ਜੀ ਨਹੀਂ, ਇਹਨਾਂ ਦੇ ਹਲੇ ਪ੍ਰਿਮ- ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਏ ਦੇ ਵਿੱਚ ਆਪਣਾ ਨੇੜੇ ਤੇੜੇ ਕੋਈ ਮਰਡਰ ਕਰਨਾ ਸੀਗਾ, ਅ, ਜਿਹੜਾ ਗੋਲਡੀ ਢਿੱਲੋਂ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ।
ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ?
ਲੇਕਿਨ ਹੁਣ ਅਬ- ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਲੈ ਕੇ ਇੰਟਰੋਗੇਟ ਕਰਾਂਗੇ ਵੀ ਐਗਜ਼ੈਕਟਲੀ ਇਹਨਾਂ ਦੇ ਪਲਾਨ ਕੀ ਸੀਗੇ, ਵੈਪਨ ਕਿੱਥੋਂ ਆਇਆ ਇਹਨਾਂ ਕੋਲ ਤੇ ਹੋਰ ਕੋਈ ਐਕਸਟੋਰਸ਼ਨ ਜਾਂ ਮਰਡਰ ਦਾ ਕੀ ਪਲਾਨ ਸੀਗਾ।
ਜਿੰਦਾ ਜੀ ਸਰ, ਜਿੰਦਾ ਕਾਰਤੂਸ ਵੀ ਸੀਗੇ ਨਾਲ ਉਹਦੇ
ਮੋਟਰਸਾਈਕਲ ਤੇ ਸੀ ਸਰ?
ਜਿੰਦਾ ਅੱਠ ਤੋਂ ਦਸ ਕਾਰਤੂਸ ਸੀਗੇ, ਉਹ ਤਿੰਨ ਕੁ ਚੱਲੇ ਹੋਏ ਆ, ਬਾਕੀ ਐਗਜ਼ੈਕਟ
ਹੈਗੇ।
ਗੋਲੀਆਂ ਕਿੱਥੇ ਲੱਗੀ, ਕਿੱਥੇ ਹੈ ਜੀ?
ਅਸੀਂ ਤੁਹਾਨੂੰ ਜੀ ਦੋ- ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਹੈ ਗੋਲੀ।
ਤੇ ਜਿਹੜੀ ਪੁਲਿਸ ਤੇ ਚਲਾਈਆਂ ਉਹ ਗੋਲੀਆਂ ਸਰ?
ਜੀ, ਉਹ ਇੱਕ ਗੱਡੀ 'ਚ ਵੱਜੀ ਹੈਗੀ ਹੈ ਸਾਡੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਹੋਵੇ।
ਪੁਲਿਸ ਵੱਲੋਂ ਕੌਣ ਲੀਡ ਕਰ ਰਿਹਾ ਸੀ ਫਾਇਰਿੰਗ ਨੂੰ?
ਸਰ, ਟੀਮ ਲੈਡ ਬਾय ਲੈਡ ਕੌਣ ਕਰ ਰਿਹਾ ਸੀਗਾ?
ਵਿਕ- ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਜੀ।
ਉਹਨਾਂ ਦੇ ਨਾਲ ਹੋਰ ਕੌਣ ਸੀ ਸਰ, ਉਹ ਵੀ ਦੱਸ ਦਿਓ ਜੀ।
ਜੀ, ਐਸਐਚਓ ਸੁਮਿਤ ਮੋੜ ਸੀਗਾ ਜੀ, ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਹੈ ਚੰਗੀ, ਉਹ ਸੀਗੇ ਸਾਰੇ ਤੇ ਨਾਲ ਇਹ ਇਹ ਨਾਲ ਏਜੀਟੀਐਫ ਦੀ ਜਿਹੜੀ ਇਹਨਾਂ ਦੀ ਟੀਮ ਦੇ ਮੁੰਡੇ ਹੈਗੇ, ਉਹ ਵੀ ਨਾਲ ਸੀਗੇ ਜੀ।
ਸਰ, ਜਿਹੜੀ ਤੁਸੀਂ ਬਾਈਕ ਕਹਿ ਰਹੇ ਹੋ, ਉਹ ਬਾਈਕ ਕਿੱਥੇ ਹੈ? ਓਕੇ ਸਰ।
ਜੀ
ਸਰ, ਬਾਈਕ ਕਿੱਥੇ ਜਿਹੜੀ ਤੋਂ ਮੌਜੂਦ?
ਆਪਾਂ ਚੇਸ ਕੀਤਾ ਹੈ।
ਬਾਈਕ ਇੱਥੇ ਮੌਕੇ ਤੋਂ ਹੀ ਰਿਕਵਰ ਹੋਈ ਹੈ ਜੀ, ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਲਵਾਂਗੇ।
ਉਹ ਬਾਈਕ ਉੱਥੇ ਵੀ ਹੈ ਸਰ
ਹਾਂਜੀ
ਜਿਹੜੇ ਪਹਿ- ਜਿਹੜੇ
ਮੌਕੇ ਤੇ।
ਹਾਂਜੀ ਹਾਂਜੀ ਇਹਨੂੰ ਕਬਜ਼ੇ ਦੇ ਵਿੱਚ ਲੈਣਾ ਜੀ।
ਪਹਿਲੇ ਪਰਚੇ ਆ ਸਰ ਇਹਨਾਂ ਦੇ ਖਿਲਾਫ, ਉਹਨਾਂ 'ਚ ਵਾਂਟਡ ਹੈ, ਕਿੱਦਾਂ ਹੈਗਾ?
ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ। ਹਾਂਜੀ, ਮੈਂ ਦੇਖ ਲੈਂਦਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ।
ਇਹ ਕਦੋਂ ਕਦੋਂ ਹੋਇਆ ਸਰ, ਕੁਝ ਆਈਡੀਆ ਹੈਗਾ?
ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ, ਹਲੇ ਸਿਰਫ ਜਿਹੜੀ ਇਨਪੁਟ ਦੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫ ਆਈ ਆਰਸ ਹੈਗੀਆਂ, ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜਾ।
ਸਰ, ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ, ਉਹ ਇਸ ਤੋਂ ਮਿਲੀ ਜਿਹੜਾ ਮਤਲਬ ਮਾਮਲਾ ਜੀਰਕਪੁਰ ਚ ਹੋਇਆ, ਮੋਹਾਲੀ ਚ ਹੋਇਆ, ਹੁਣੀ ਫਾਇਰਿੰਗ ਹੋਈ ਹੈ?
ਨਹੀਂ, ਉਸਦੇ ਉਹਨਾਂ ਦੇ ਉੱਪਰ ਜਿਹੜਾ ਉਹਨਾਂ ਦੇ ਫਾਇਰਿੰਗ ਇੱਥੇ ਹੋਈ ਹੈਗੀ ਹੈ, ਉਹ ਵੀ ਲੋਰੈਂਸ ਬਿਸ਼ਨੋਈ ਅਲਾਈਨਡ ਗੈਂਗ ਜਿਹੜਾ ਕਾਲਾ ਰਾਣਾ ਹੈਗਾ ਉਹਦੀ ਹੈਗੀ ਹੈ।
ਠੀਕ ਹੈ।
ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ, ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ, ਉੱਥੋਂ ਹੀ ਇਹ ਇਨਪੁਟ ਆਈ ਸੀਗੀ ਉਧਰੋਂ।